ਰਿਜ਼ਰਵ ਹਲਕੇ ਨਾਭਾ 'ਚ ਅਮਨ ਸ਼ਾਂਤੀ ਅਤੇ ਕਾਨੂੰਨ ਵਿਵਸਥਾ ਦੀ ਬਹਾਲੀ ਮੁੱਖ ਟੀਚਾ ਹੈ। ਇਨ੍ਹਾਂ ਵਿਚਾਰਾਂ ਦਾ ਪ੍ਰਗਟਾਵਾ ਨਾਭਾ ਕੋਤਵਾਲੀ ਦੇ ਨਵੇਂ ਨਿਯੁਕਤ SHO ਪ੍ਰਿੰਸਪ੍ਰੀਤ ਸਿੰਘ ਨੇ ਪੱਤਰਕਾਰਾਂ ਨਾਲ ਵਿਸ਼ੇਸ਼ ਗੱਲਬਾਤ ਕਰਦਿਆਂ ਕਿਹਾ ਕਿ ਸਮਾਜ ਵਿਰੋਧੀ ਅਨਸਰਾਂ, ਨਸ਼ਾ ਸਮਗਲਰਾਂ ਅਤੇ ਗੈਂਗਸਟਰਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਸਰ, ਜਿਹੜਾ ਅੱਜ ਕੋਤਵਾਲੀ ਦਾ ਅਹੁਦਾ ਸਾਂਭਿਆ ਜੀ, ਤੁਸੀਂ ਇਹਦੇ ਬਾਰੇ ਕੀ ਕਹਿਣਾ?
ਇਹਦੇ ਬਾਰੇ ਜੀ ਮੇਰਾ ਇਹੀ ਸੰਦੇਸ਼ ਹੈ ਵੀ ਕੋਤਵਾਲੀ ਨਾਭੇ ਦੇ ਏਰੀਏ ਵਿੱਚ ਅਮਨ ਅਤੇ ਕਾਨੂੰਨ ਨੂੰ ਬਰਕਰਾਰ ਕੀਤਾ ਜਾਊਗਾ। ਜਿਹੜੇ ਵੀ ਕੋਈ ਸ਼ਹਿਰ ਦੇ ਮਾੜੇ ਅਨਸਰ ਨੇ, ਡਰੱਗ ਸਮਗਲਰਸ ਨੇ ਜਾਂ ਕੋਈ ਗੈਂਗਸਟਰਸ ਨੇ, ਗੁੰਡਾ ਲੋਕ ਨੇ, ਉਹਨਾਂ ਨੂੰ ਮੇਰੀ ਸਖਤ ਹਦਾਇਤ ਹੈ ਵੀ ਆਪਣਾ ਏਰੀਆ ਛੱਡ ਜਾਣ, ਨਹੀਂ ਤਾਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ। ਏਰੀਏ ਦੇ ਸਾਰੇ ਮੋਹਤਬਰ ਬੰਦਿਆਂ ਨਾਲ ਸਮੇਂ ਸਿਰ ਮੀਟਿੰਗ ਕਰਦੇ ਰਹਾਂਗੇ ਅਤੇ ਉਹਨਾਂ ਨੂੰ ਸਰਕਾਰ ਦੇ ਹੁਕਮਾਂ ਤੋਂ ਅਤੇ ਉਦੇਸ਼ਾਂ ਤੋਂ ਜਾਣੂ ਕਰਾਉਂਦੇ ਰਹਾਂਗੇ। ਉਹ ਜੀ ਸਮੇਂ-ਸਮੇਂ 'ਤੇ ਇਹਨਾਂ ਦੀ ਨਾਕਾਬੰਦੀ ਕੀਤੀ ਜਾਊਗੀ ਪ੍ਰੋਪਰ, ਉਹਨਾਂ ਨੂੰ ਚੈੱਕ ਕੀਤਾ ਜਾਊਗਾ, ਉਹਨਾਂ ਦੇ ਪੇਪਰਸ ਚੈੱਕ ਕੀਤੇ ਜਾਣਗੇ, ਉਹਨਾਂ ਦੇ ਵਹੀਕਲਸ ਨੂੰ ਇੰਪਾਊਂਡ ਕੀਤਾ ਜਾਊਗਾ ਅਤੇ ਬਣਦੀ ਕਾਰਵਾਈ ਕੀਤੀ ਜਾਊਗੀ ਜਿਹੜਾ ਵੀ ਆਪਣੇ ਕਾਨੂੰਨ ਨੂੰ ਆਪਣੇ ਹੱਥ 'ਚ ਲਊ।
प्रॉपर्टी बेचने और खरीदने के लिए संपर्क करें फेयर डील प्रॉपर्टीज।